ਬਾਈਆਂ ਨਾਲ ਗੱਲ ਆ ਯਾਰ, ਰੋਡ ਤੇ ਮਿੱਟੀ ਪਾਈ ਜਾਂਦੇ ਆ, ਅਸੀਂ ਗੱਡੀ ਰੋਕੀ ਆ ਵੀ ਕੀ ਪ੍ਰੋਬਲਮ ਆ ਬਾਈ ਇਹਨਾਂ ਨੂੰ, ਮਿੱਟੀ ਕਿਉਂ ਪਾਈ ਜਾਂਦੇ ਆ ਹਨਾ, ਕੀ ਕਾਰਨ ਆ? ਸਾਰੀ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ? ਆਪਣਾ ANAKH ਚੈਨਲ ਆ ਵੀਰੇ।
ਠੀਕ ਹੈ ਜੀ।
ਅਸੀਂ ਗੱਡੀ ਲੈ ਕੇ ਜਾ ਰਹੇ ਸੀ ਤੇ ਅਸੀਂ ਪੁੱਛਿਆ ਬਾਈਆਂ ਨੂੰ ਉਤਰ ਕੇ ਵੀ ਯਾਰ ਤੁਸੀਂ ਕਿਉਂ ਮਿੱਟੀ ਪਾਈ ਜਾਂਦੇ ਹੋ ਇੱਥੇ, ਕੀ ਕਾਰਨ ਆ ਬਾਈ?
ਠੀਕ ਹੈ ਜੀ।
ਤੇ ਅੱਛਾ,
ਹੁਣ ਇਹ ਸੜਕ ਸਹਿਣਾ ਬਰਨਾਲਾ ਜਾਂਦੀ ਹੈ ਬਾਈ, ਇਧਰੋਂ ਰਾਮਪੁਰੇ ਤੋਂ ਆਉਂਦੀ ਹੈ।
ਅੱਛਾ, ਹਾਂ,
ਇਹ ਉਖਲੀਆਂ ਸੀ ਬਾਹਲਾ ਭੈੜੀਆਂ ਬਾਈ, ਬਾਹਲੇ ਮੂਲੋਂ ਜ਼ਿਆਦਾ ਭੈੜੀਆਂ ਉਖਲੀਆਂ ਸੀ ਵੀ ਜਦੋਂ ਕੋਈ ਨਾ ਰਾਹੀ ਵਿਚਾਰਾ ਰਾਤ ਬਰਾਤੇ ਲੰਘਦੇ ਸੀਗੇ, ਕਿਹੜੀ ਕੱਲੋਂ ਕੱਲੇ ਅੱਜ ਕੱਲ੍ਹ ਚੋਰੀਆਂ ਚਾਰੀਆਂ ਬਾਹਲੀਆਂ ਬਾਈ।
ਅੱਛਾ, ਹਾਂ ਹਾਂ, ਹਾਂ,
ਚੌਥੇ ਕਾ ਐਕਸਲ ਟੁੱਟ ਗਿਆ, ਰਾਮਪੁਰੇ ਦੇ ਬੰਦੇ ਸੀ।
ਅੱਛਾ,
ਉਹ ਵਿਚਾਰਾ ਲੇਡੀਜ਼ ਤੇ ਆਪ ਸੀਗਾ ਬਾਈ, ਉਹਦੀ ਘਰ ਵਾਲੀ ਨੂੰ ਦਵਾਈ ਦਵਾ ਕੇ ਲਿਆਇਆ ਸੀਗਾ, ਪਥਰੀਆਂ ਸੀ ਉਹਦੇ, ਉਹ ਦਵਾਈ ਦਵਾ ਕੇ ਲਿਆਇਆ ਸੀਗਾ, ਉਹਦਾ ਐਕਸਲ ਟੁੱਟ ਗਿਆ ਇੱਥੇ।
ਅੱਛਾ, ਹਾਂ, ਅੱਛਾ, ਹਾਂ, ਠੀਕ ਆ, ਹੂੰ,
ਅਸੀਂ ਆਉਂਦੇ ਸੀਗੇ, ਉਹ ਨਾਲ ਦਾ ਵਿਚਾਰਾ ਐਂ ਡਰੇ ਵੀ ਯਾਰ ਮੇਰੀ ਘਰ ਵਾਲੀ ਨੂੰ ਛੱਡ ਕੇ ਮੈਂ ਕਿੱਥੇ ਜਾਵਾਂ ਹੁਣ, ਨਾ ਕੋਈ ਮਿਸਤਰੀ ਆ ਬਾਈ ਨੇੜੇ, ਭਦੌੜ ਆ ਗਏ।
ਅੱਛਾ, ਹਾਂ, ਅੱਛਾ,
ਹਰ ਇੱਕ ਨੂੰ ਅਸੀਂ ਵਿਚਾਰੇ ਨੂੰ ਗੱਡੀ ਘਰੇ ਲਵਾਈ ਇੱਥੇ, ਆਪਦੀ ਗੱਡੀ ਦਿੱਤੀ, ਉਹ ਰਾਮਪੁਰੇ ਗਿਆ ਵਿਚਾਰਾ।
ਠੀਕ ਆ, ਅੱਛਾ,
ਇਹ ਮੁੰਡਾ ਮੈਨੂੰ ਅੱਜ ਕਹਿੰਦਾ ਸਬਜ਼ੀ ਲਾਉਂਦੇ ਸੀ ਇੱਥੇ, ਇਹ ਕਹਿੰਦਾ ਬਾਈ ਯਾਰ ਆਪਾਂ ਟਰਾਲੀ ਟਰੈਕਟਰ ਹੀ ਲਿਆ ਪਾ ਯਾਰ, ਉਖਲੀਆਂ ਬਾਹਲੀਆਂ ਭੜੀਆਂ।
ਅੱਛਾ,
ਇੱਕ ਅੱਜ ਗੱਡੀ ਖੜ ਗਈ ਵਿਚਾਰੀ।
ਹਾਂ ਹਾਂ, ਅੱਛਾ,
ਉਹ ਬੰਦੇ ਸੀਗੇ ਮੁਕਤਸਰ ਦੇ, ਉਹਨਾਂ ਨੂੰ ਪਤਾ ਮਿਸਤਰੀ ਮੰਗਾਇਆ ਪਹਿਲਾਂ ਭਦੌੜੋਂ, ਉਹ ਲੈ ਕੇ ਗਿਆ ਟੋਚਨ ਪਾ ਗੱਡੀ।
ਹਾਂ, ਠੀਕ ਆ, ਹਾਂ,
ਫਿਰ ਇਹ ਕਹਿੰਦਾ ਯਾਰ ਟਰੈਕਟਰ ਵਾਲੀ ਲਿਆ ਆਪਾਂ ਭਰਾ ਲਿਆਉਣੇ ਆ।
ਅੱਛਾ,
ਅਸੀਂ ਕਿਹਾ ਚੱਲ ਯਾਰ ਅਸੀਂ ਆਪਾਂ ਉਹ ਮੁੰਡਾ ਵਿਚਾਰਾ ਤਿੰਨ ਜਾਣੇ ਸੀ ਲਾ ਕੇ, ਅਸੀਂ ਕਿਹਾ ਚੱਲ ਲਿਆ ਕੇ ਉਖਲੀਆਂ ਦਾ ਭਰ ਦੇ ਯਾਰ, ਜਿੰਨੇ ਕੁ ਜੋਗੇ ਹੈਗੇ ਆ ਬਾਈ ਉਹਨਾਂ ਕਰ ਦੇ ਚਲੋ।
ਹੂੰ ਹੂੰ, ਬਿਲਕੁਲ।
ਹਾਂ, ਇਹਨਾਂ ਕੁ।
ਦੇਖੋ ਦੋਸਤੋ, ਇਹੋ ਜਿਹੇ ਭਰਾ ਹਰੇਕ ਪਿੰਡ 'ਚ ਹੋਣੇ ਚਾਹੀਦੇ ਆ ਯਾਰ, ਸਮਾਜ ਸੇਵੀ ਹਨਾ। ਇਹਨਾਂ ਨੂੰ ਕੋਈ ਲਾਲਚ ਨਹੀਂ, ਕੁਝ ਇਹਨਾਂ ਨੇ ਕੋਈ ਵਿਊ ਨਹੀਂ ਲੈਣੇ ਜਾਂ ਕੋਈ ਹੋਰ ਨਹੀਂ ਕੁਝ ਕਰਨਾ ਹਨਾ, ਇੱਕ ਸੇਵਾ ਯਾਰ ਹਨਾ, ਵੀ ਰਾਹਗੀਰੀ ਕਿੰਨੇ ਤੰਗ ਹੁੰਦੇ ਆ। ਤੇ ਬਾਈ ਇਹ ਕਿਹੜੀ ਰੋਡ ਆ ਤੇ ਕੀ ਤੁਹਾਡਾ ਨਾਮ ਆ ਹਨਾ, ਤੇ ਕਿਹੜੀ ਸੰਸਥਾ ਵੱਲੋਂ ਆ?
ਗੁਰਵਿੰਦਰ ਸਿੰਘ ਨਾਮ ਆ ਬਾਈ ਮੇਰਾ, ਸਹਿਣਾ ਬਰਨਾਲਾ ਜਾਂਦਾ ਹੈ ਸਹਿਣੇ ਨੂੰ ਰੋਡ, ਇਧਰੋਂ ਭਾਈ ਰੂਪਾ ਗੁੰਮਟੀ ਜਲਾਲ ਆਉਂਦਾ ਗਾ, ਇਧਰੋਂ ਰਾਮਪੁਰਾ ਚ ਰਸਤਾ ਉੱਥੇ ਪੈਂਦਾ ਚੌਂਕ ਸੰਨਾ ਅਗਲਾ ਸਿੰਘ ਪਿੰਡ।
ਅੱਛਾ, ਠੀਕ ਆ, ਠੀਕ ਆ, ਹਾਂ ਹਾਂ, ਠੀਕ ਆ।
ਹਾਂ ਬਾਈ,
ਚਲੋ ਯਾਰ, ਆਹ ਤਾਂ ਬਾਈ ਤੁਹਾਡਾ ਬਹੁਤ ਵਧੀਆ ਨੇਕ ਕੰਮ ਆ ਯਾਰ ਹਨਾ।
ਚਲੋ ਬਾਈ ਜਿੰਨੇ ਕੁ ਜੋਗੇ ਹੈਗੇ ਹਨਾ, ਆਪਾਂ ਕਹਿੰਦੇ ਨੇ ਪ੍ਰਮਾਤਮਾ ਕੇ ਜਿੰਨਾ ਕੁ ਆਪਾਂ ਕਰ ਸਕਦੇ ਉਹਨਾਂ ਕੁ ਤਾਂ ਕਰਾਂਗੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਜੇ ਆਪਾਂ ਕਹਿ ਦਈਏ ਵੀ ਹਾਂ ਅਸੀਂ ਤਾਂ ਇੱਥੇ ਵੀਡੀਓ ਬਣਾ ਕੇ ਕਹਿੰਦੇ ਵੀ ਯਾਰ ਅਸੀਂ ਵਿਊ ਲੈਣੇ ਆ, ਜਾਂ ਆਪਾਂ ਕਹਿੰਦੇ ਸੇਵਾ ਕਰਦੇ ਆ, ਲੋਕ ਅੱਜ ਕੱਲ੍ਹ ਸਮਾਜ ਸੇਵੀ ਬਾਹਲੇ ਵੱਡੇ ਉੱਠੇ ਹੋਏ ਆ, ਆਹ ਚੀਜ਼ਾਂ ਉਹਨਾਂ ਨੂੰ ਦੀਦੀਆਂ ਨਹੀਂ।
ਹਾਂ, ਵਿਊ ਲੈਣੇ ਆ, ਬਿਲਕੁਲ, ਹਾਂ, ਬਿਲਕੁਲ, ਹਾਂ ਹਾਂ।
ਸਰ
ਦੇਖੋ ਦੋਸਤੋ, ਵਿਊ ਲੈਣ ਵਾਸਤੇ ਤਾਂ ਸਾਡੇ ਵਰਗੇ ਭੱਜੇ ਫਿਰਦੇ ਆ ਨਾ, ਵੀਡੀਓ ਬਣਾਉਂਦੇ ਆ। ਬਾਈ ਹੋਰਿਆਂ ਦੇ ਕੋਈ ਲਾਲਚ ਨਹੀਂ, ਕੋਈ ਇਹਨਾਂ ਦਾ ਚੈਨਲ ਨਹੀਂ, ਕੋਈ ਇਹਨਾਂ ਨੇ ਵਿਊ ਵਾਸਤੇ ਨਹੀਂ ਕੰਮ ਕਰ ਰਹੇ। ਇੱਕ ਅੰਦਰ ਮਨ ਦੀ ਭਾਵਨਾ ਇਹਨਾਂ ਦੇ ਵੀ ਯਾਰ ਕੋਈ ਰਾਹਗੀਰੀ ਤੰਗ ਨਾ ਹੋਣ ਯਾਰ ਹਨਾ। ਤੇ ਯਾਰ ਬੜਾ ਵਧੀਆ ਇਹਨਾਂ ਦਾ ਬਾਈਆਂ ਦਾ ਉਪਰਾਲਾ ਲੱਗਿਆ ਯਾਰ ਹਨਾ।
ਅੱਜ ਬਈ ਇੱਥੋਂ ਦੀ ਸੌ ਗੱਡੀ ਲੰਘੀ ਹੋਈ ਜਦੋਂ ਦੇ ਅਸੀਂ ਲੱਗੇ ਆ, ਅਸੀਂ ਡੇਢ ਕੁ ਵਜੇ ਲੱਗੇ ਸੀਗੇ।
ਹਾਂ, ਅੱਛਾ ਅੱਛਾ, ਹਾਂ
ਹਰੇਕ ਬੰਦਾ ਕਹਿ ਕੇ ਕਹਿ ਕੇ ਲੰਘਦਾ, ਹਰੇਕ ਧੰਨਵਾਦ ਕਰਿਆ ਵਿਚਾਰਿਆਂ ਨੇ, ਵੱਡੇ ਵੱਡੇ ਬੰਦਿਆਂ ਨੇ, ਯਾਰ ਕੋਈ ਗੱਲ ਨਹੀਂ ਹਨਾ।
ਹਾਂ, ਨਹੀਂ ਧੰਨਵਾਦ ਕਰਨਾ ਬਣਦਾ ਵੀ ਆ। ਅਸੀਂ ਵੀ ਤਾਈਓ ਵਾਪਸ ਆਏ ਵੀ ਯਾਰ ਬਾਈਆਂ ਨੂੰ ਹੱਲਾਸ਼ੇਰੀ ਦਈਏ ਯਾਰ ਹਨਾ ਇਸ ਕੰਮ ਵਾਸਤੇ ਵੀ ਵਾਕਈ ਤੁਸੀਂ ਬਾਹ ਕਮਾਲ ਕੰਮ ਆ ਯਾਰ ਹਨਾ ਜਿਹੜਾ ਤੁਸੀਂ ਕਰ ਰਹੇ ਹੋਗੇ।
ਹਾਂ ਪਤਾ ਗੱਲ
ਤੇ ਦੋਸਤੋ ਤੁਸੀਂ ਕਮੈਂਟਾਂ ਵਿੱਚ ਦੱਸੋ ਬਾਈਆਂ ਦਾ ਕੰਮ ਕਿਵੇਂ ਆ, ਤੇ ਤਾਂ ਕਿ ਹੋਰ ਪਿੰਡਾਂ ਦੇ ਨੌਜਵਾਨ ਵੀ ਅੱਗੇ ਆਉਣ ਇਹਨਾਂ ਕੰਮਾਂ ਵਾਸਤੇ ਯਾਰ ਹਨਾ।
ਬਈ ਕੰਮ ਤਾਂ ਆਪ ਨੂੰ ਹੀ ਕਰਨੇ ਪੈਣਗੇ।
ਹਾਂ ਬਿਲਕੁਲ,
ਦੇਖੋ ਜੇ ਆਪਾਂ ਕਹਦੇ ਵੀ ਸਰਕਾਰਾਂ ਸੜਕਾਂ ਬਣਾਉਣਗੀਆਂ ਜਾਂ ਸਰਕਾਰ, ਇਹਦਾ ਬਸ ਵੱਡਾ ਕੰਮ ਹੋ ਗਿਆ, ਨਸ਼ਾ ਵੱਧ ਗਿਆ।
ਹਾਂ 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 ਹਾਂ,
ਹੁਣ ਕੱਲ ਨੌ ਟਰਾਂਸਫਾਰਮਰ ਤੇਲ ਕੱਢ ਲਿਆ ਇੱਥੋਂ, ਆਹ ਆ ਨੇੜੇ ਨੇੜੇ ਨੌ ਦਾ।
ਅੱਛਾ, ਹਾਂ
ਪਰਸੋਂ ਤੇਲ ਕੱਢਿਆ ਗਾ, ਕੱਲ ਇੱਥੇ ਸਟੇਡੀਅਮ ਦੇ ਨਾਲ ਆਪਣਾ ਗਰਾਊਂਡ ਹੈਗਾ, ਉਹਦੇ ਨਾਲ ਤੇ ਕੇਬਲ ਤਾਰ ਵੱਢ ਲਈ।
ਅੱਛਾ ਅੱਛਾ, ਓਹੋ,
ਆਹ ਕੰਮ ਆ ਬਾਈ ਨਵੀਂ ਜਨਰੇਸ਼ਨ ਦਾ। ਤਾਂ ਆਪਾਂ ਕਹਿਣਾ ਬਾਈ ਯਾਰ ਨਸ਼ਾ ਤੋਂ ਬਚਣ ਲੋਕ, ਚੱਲ ਵੀ ਚੱਲ ਚੰਗੇ ਕੰਮ ਹੋ ਜਾਣ ਹਨਾ, ਚੰਗੇ ਕੰਮ ਲਈ ਥੋੜੇ ਆ ਕੱਢਦੇ ਪਏ ਨੇ ਤੇ ਸਾਨੂੰ ਗਾਲਾਂ ਹੀ ਹੋਣ ਵੀ ਯਾਰ ਪਤਾ ਨੀ ਕੀ ਕਰਨ।
ਹਾਂ ਹਾਂ, ਬਿਲਕੁਲ, ਹਾਂ ਹਾਂ। ਨਹੀਂ, ਇਹ ਤਾਂ ਯਾਰ ਕੋਈ ਮੂਰਖ ਬੰਦਾ ਇਸ ਚੀਜ਼ ਤੇ ਕੋਈ ਗਲਤ ਕਮੈਂਟ ਕਰੂ, ਕੋਈ ਗਲਤ ਗਾਲ ਕੱਢੂ ਜਾਂ ਕੁਝ ਗਲਤ ਬੋਲੂ ਹਨਾ।
ਹਾਂ
ਹੂੰ, ਇਹ ਤਾਂ ਹੈਗਾ ਜੀ।
ਯਾਰ ਇਹੋ ਜਿਹੇ ਕੰਮਾਂ ਲਈ ਤਾਂ ਅੱਗੇ ਮੈਂ ਕਿਹਾ ਸਾਰੇ ਪੰਜਾਬ ਨੂੰ ਹੀ ਆਉਣਾ ਚਾਹੀਦਾ ਯਾਰ ਹਨਾ, ਕਿਤੇ ਨਾ ਕਿਤੇ।
ਹਾਂ, ਇਹ ਤਾਂ ਹੈ ਜੀ।
ਬਈ ਗੱਲਾਂ ਹੁੰਦੀਆਂ ਛੋਟੀਆਂ, ਬਣ ਜਾਂਦੀਆਂ ਵੱਡੀਆਂ।
ਚਲੋ, ਹਾਂ, ਵੱਡੀਆਂ, ਬਿਲਕੁਲ,
ਆਪਾਂ ਕਰਦੇ ਸੇਵਾ। ਇਹ ਲੋਕ ਕਹਿੰਦੇ ਪਤਾ ਨਹੀਂ ਮੂਹਰੇ ਆਉਣ ਲਈ ਪਤਾ ਨਹੀਂ ਕੀ ਭਾਲਦੇ ਹੋਣਗੇ ਇਹ, ਵੀ ਹਾਂ ਪਤਾ ਨਹੀਂ ਕੋਈ ਸਰਪੰਚੀ ਲਈ, ਕੋਈ ਮੈਂਬਰੀ ਲਈ।
ਹਾਂ ਵੀ ਬਾਈ ਨੇ ਕੋਈ, ਹਾਂ, ਸਰਪੰਚ ਲਈ, ਬਿਲਕੁਲ, ਹਾਂ ਬਿਲਕੁਲ, ਹਾਂ ਹਾਂ
ਜੇ ਛੋਟਾ ਜਿਹਾ ਕੰਮ ਪਿੰਡ 'ਚ ਵੀ ਕਰਦੇ ਆ, ਅਗਲਾ ਕਹਿੰਦਾ ਯਾਰ ਉਹ ਸਰਪੰਚੀ ਲਈ ਮੂਹਰੇ ਫਿਰਦੇ ਆ। ਪਰ ਸਾਨੂੰ ਸਰਪੰਚੀ ਸਰਪੰਚੀ ਨਾ ਕੋਈ ਮੈਂਬਰੀ ਨਾ ਕੋਈ ਸਾਨੂੰ ਕੋਈ ਹੋਰ, ਸਾਨੂੰ ਕਿਸੇ ਚੀਜ਼ ਦਾ ਕਹਿੰਦੇ ਤਾਂ ਪ੍ਰਮਾਤਮਾ ਦੇ ਤੋਰੇ ਵੇ ਆ।
ਹਾਂ, ਬਿਲਕੁਲ, ਨਹੀਂ ਬਹੁਤ, ਬਿਲਕੁਲ ਬਿਲਕੁਲ ਬਿਲਕੁਲ, ਹਾਂ, ਹੂੰ ਹੂੰ।
ਚੱਲ ਸੇਵਾ ਜਿੰਨੀ ਕੁ ਬਖਸ਼ੀ ਉਨੀ ਕਰਦੇ ਹੀ ਆ, ਜਿੰਨੇ ਕੁ ਜੋਗੇ ਹੈਗੇ ਆ। ਬਸ ਪ੍ਰਮਾਤਮਾ ਦਾਨ ਪਾਉਣ ਵਾਲਾ ਚ ਰੱਖੇ। ਆਪਾਂ ਕਹਿਣਾ ਜਿੰਨਾ ਕੁ ਹੋ ਸਕਦਾ ਉਹਨਾਂ ਕਰ ਦਿਆਂਗੇ।
ਦੇਖੋ ਦੋਸਤੋ, ਬਾਈ ਨੇ ਕਲੀਅਰ ਵੀ ਕਰਤਾ ਵੀ ਕੋਈ ਮੈਂਬਰੀ ਨਹੀਂ, ਕੋਈ ਸਰਪੰਚ ਨਹੀਂ ਲੈਣੀ। ਇੱਕ ਵਾਰ ਇੱਥੋਂ ਭਾਵਨਾ ਜਾਗਦੀ ਹੈ ਯਾਰ ਵੀ ਕੁਝ ਕਰਨਾਗਾ ਹਨਾ।
ਸਹੀ ਗੱਲ ਹੈ।
ਚਲੋ ਠੀਕ ਹੈ ਬਾਈ ਜੀ, thank you, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ, ਠੀਕ ਹੈ।
ਚਲੋ ਠੀਕ ਹੈ ਬਾਈ, ਤੁਹਾਡਾ ਵੀ ਧੰਨਵਾਦ ਯਾਰ ਬਹੁਤ ਬਹੁਤ।
ਠੀਕ ਹੈ ਬਈ, ਓਕੇ, ਧੰਨਵਾਦ।